ਅੱਜ ਤੁਹਾਨੂੰ ਦਿਖਾਉਣੇ ਆ ਜੀ ਬਹੁਤ ਵੱਡੇ ਵੱਡੇ ਕੱਪ ਸਾਡੇ ਯਾਰ ਰਾਜਵੰਤ lambi ਦੀ ਦੁਕਾਨ ਤੇ, ਜਿਹਨੂੰ cricket ਨਾਲ ਬਹੁਤ ਪਿਆਰ ਹੈ, ਵਧੀਆ ਖਿਡਾਰੀ ਹੈ ਤੇ ਉਹਨਾਂ ਦਾ lambi ਦੇ ਵਿੱਚ ਟਰੋਫੀਆਂ ਦਾ ਵੀ ਕੰਮ ਹੈ। ਵੈਸੇ ਸਾਰੇ ਜਾਣਦੇ ਹੀ ਹੈ, ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਪਰ ਬਹੁਤ ਵਧੀਆ ਕੰਮ ਕਰਦੇ ਨੇ। ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਮੈਂ ਥੱਲੇ ਨੰਬਰ ਵੀ ਪਾ ਦੂੰਗਾ। ਦੇਖੋ ਤੁਸੀਂ, ਕਿਆ ਬਾਤ ਹੈ। ਜਦੋਂ ਖਿਡਾਰੀ ਏਡੇ ਏਡੇ ਕੱਪ ਵੇਂਹਦਾ ਤਾਂ ਉਹਦਾ ਹੌਸਲਾ ਵੱਧਦਾ ਅਤੇ ਉਹ ਚਾਹੁੰਦਾ ਵੀ ਵਧੀਆ ਖੇਡ ਦੇ ਵਿੱਚ ਪ੍ਰਦਰਸ਼ਨ ਕਰਾਂ ਤਾਂ ਜੋ ਅਜਿਹੇ ਕੱਪ ਜਿੱਤਣ। ਖਿਡਾਰੀਆਂ ਦਾ ਮਾਣ ਸਨਮਾਨ ਸਭ ਕੁਛ ਹੁੰਦਾ ਹੈ ਅਤੇ ਟਰੋਫੀਆਂ ਦੇ ਨਾਲ ਨਾਲ ਬੈਟ ਵੀ ਹੁੰਦੇ ਨੇ। ਵਾਹ ਜੀ ਵਾਹ। ਅੱਛਾ, ਇੱਕ ਤਾਂ ਬੰਦੇ ਨੇ ਊਂ ਦੁਕਾਨ ਕਰਨੀ, ਇੱਕ ਦੁਕਾਨ ਬੰਦੇ ਨੇ ਉਸਨੇ ਕਰਨੀ ਜਿਹਨੇ ਆਪ ਜ਼ਿੰਦਗੀ ਦੇ ਇੰਨੇ ਸਾਲ ਇਸ ਖੇਡ ਨੂੰ ਦਿੱਤੇ ਹੋਣ। ਫਰਕ ਬਹੁਤ ਹੁੰਦਾ। ਉਹਨੇ ਇਕੱਲੀ ਇਕੱਲੀ ਚੀਜ਼ ਦੇਖੀ ਹੁੰਦੀ ਹੈ, ਚਾਹੇ ਉਹ ਬੈਟ ਹੈ, ਗੇਂਦ ਹੈ ਜਾਂ ਟਰੋਫੀਆਂ, ਉਹਨੂੰ ਪਤਾ ਹੁੰਦਾ ਕਿਹੜੀ ਚੀਜ਼ ਸਹੀ ਹੈ ਖਿਡਾਰੀ ਵਾਸਤੇ, ਕਿਹੜੀ ਚੀਜ਼ ਨਹੀਂ। ਆਪਣੇ ਰਾਜਵੰਤ lambi, ਵਾਹ ਜੀ ਵਾਹ, ਬਹੁਤ ਵਧੀਆ ਕੁਆਲਿਟੀ ਦੇ ਬੈਟ ਨੇ। ਬਾਕੀ ਸਾਰੇ ਭਰਾ ਜਾਣਦੇ, ਕੋਈ ਇਹੋ ਜਿਹੀ ਗੱਲ ਨਹੀਂ। ਭਾਵੇਂ ਤੁਸੀਂ ਮੈਨ ਆਫ the match ਲੈ ਲਓ ਜਾਂ ਤੁਸੀਂ ਵੱਡੇ ਨਾਮ ਲੈ ਲਓ, ਐਡੇ ਐਡੇ ਕੱਪ, ਬਹੁਤ ਵਧੀਆ ਕੰਮ ਹੈ lambi ਦੇ ਵਿੱਚ। ਤੁਸੀਂ ਬਾਈ ਨੂੰ ਫੋਨ ਕਰਕੇ ਆਪਦਾ ਔਡਰ ਲਿਖਾ ਸਕਦੇ ਹੋ। ਪੂਰੀਆਂ ਵਧੀਆ ਕੁਆਲਿਟੀ ਦੀਆਂ ਟਰੋਫੀਆਂ ਇੱਥੋਂ ਲਿਜਾ ਸਕਦੇ ਹੋ, ਜਿਹੜੀਆਂ ਨਾ ਹਿੱਲਣ ਨਾ ਇਹਨਾਂ ਨੂੰ ਕੁਛ ਹੋਵੇ। ਵਾਹ ਵੀ ਵਾਹ। ਬਾਕੀ ਤੁਸੀਂ ਵੇਖ ਲਓ ਯਾਰ, ਐਡੀ trophy ਪਈ ਹੋਏ ਗਰਾਊਂਡ ਦੇ ਵਿੱਚ ਤਾਂ ਕਿੱਡੀ ਸੋਹਣੀ ਲੱਗਦੀ ਹੈ ਅਤੇ ਇਹੀ ਜਦੋਂ ਕਿਸੇ ਖਿਡਾਰੀ ਦੇ ਘਰੇ ਜਾਂਦੀ ਹੈ ਤਾਂ ਉਹਦੇ ਘਰ ਦਾ ਸ਼ਿੰਗਾਰ ਬਣਦੀ ਹੈ, ਤਾਂ ਕਿਆ ਬਾਤਾਂ। ਫਿਰ ਰਿਸ਼ਤੇਦਾਰ ਵੀ ਪੁੱਛਦੇ ਆ, ਕਿਆ ਬਾਤ ਆ ਯਾਰ, ਐਡੀ ਵਧੀਆ trophy ਕਿੱਥੋਂ ਜਿੱਤੀ ਹੈ ਤੂੰ ਅਤੇ ਕਿਹਨੇ ਬਣਾਈ ਹੈ। ਬਹੁਤ ਵਧੀਆ ਇਹ ਕੰਮ ਬਾਈ ਨੇ ਬਹੁਤ ਵਧੀਆ ਕਰਿਆ, ਜਿੰਨਾ ਵੀ ਕਹਿ ਦਈਏ। ਅਤੇ ਮੇਰੇ ਕਹਿਣ 'ਤੇ ਵੀ ਅਤੇ ਵੈਸੇ ਵੀ ਤੁਸੀਂ ਖਿਡਾਰੀ ਦੇ ਤੌਰ 'ਤੇ ਵੀ ਆਪਦੇ ਖਿਡਾਰੀ ਭਰਾ ਦਾ ਸਾਥ ਜ਼ਰੂਰ ਦਿਓ ਅਤੇ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਅਤੇ ਵੈਸੇ ਬਹੁਤ ਦੂਰੋਂ ਦੂਰੋਂ ਸਾਰੇ ਖਿਡਾਰੀ ਆਉਂਦੇ ਆ, ਬਾਈ ਕਾਪੇ ਵਰਗਿਆਂ ਨੂੰ ਪਤਾ, ਸਾਰਿਆਂ ਨੂੰ ਪਤਾ ਹੀ ਹੈ। ਅਤੇ ਮੇਰਾ ਵੀ ਜਿਹੜਾ ਫਰਜ਼ ਸੀ ਯਾਰੀ ਦੋਸਤੀ ਦਾ, ਆਪਾਂ ਵੀ ਨਿਭਾਤਾ, video ਪਾਤੀ ਹੈ ਅਤੇ ਹੁਣ ਅਗਾਂਹ ਸ਼ੇਅਰ ਕਰਕੇ ਤੁਸੀਂ ਨਿਭਾਉਣਾ। ਅਤੇ ਹਰ ਇੱਕ ਜਿਹੜਾ ਖਿਡਾਰੀ ਹੈ cricket ਵਾਲਾ, ਉਹਦੇ ਤੱਕ ਪਹੁੰਚਣੀ ਚਾਹੀਦੀ ਹੈ। ਭਾਵੇਂ kabaddi ਦੇ ਬਣਵਾ ਲਓ, ਭਾਵੇਂ cricket ਦੇ ਬਣਵਾ ਲਓ, ਹਰੇਕ ਤਰ੍ਹਾਂ ਦੇ ਮਤਲਬ ਟਰੋਫੀਆਂ ਬਣਾ ਕੇ ਦਿੰਦੇ ਬਾਈ ਵਰਗੇ। ਬਾਕੀ ਤੁਸੀਂ ਇਕੱਲੀ ਇਕੱਲੀ ਚੀਜ਼ 'ਤੇ ਇੱਕ ਵਾਰੀ ਹੋਰ ਝਾਤ ਮਾਰ ਲਓ। lambi, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਵੀ lambi.
ਪਿੰਡ lambi, ਸਾਡਾ ਯਾਰ ਰਾਜਵੰਤ। ਉਮੀਦ ਹੈ ਤੁਹਾਨੂੰ ਅੱਜ ਵਾਲੀ video ਪਸੰਦ ਆਈ ਹੋਣੀ ਹੈ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹਰ ਇੱਕ ਖੇਡ ਪ੍ਰੇਮੀ ਤੱਕ ਇਹ video ਪਹੁੰਚਣੀ ਚਾਹੀਦੀ ਹੈ, ਭਾਵੇਂ ਉਹ kabaddi player ਨੇ ਜਾਂ cricket ਵਾਲੇ player ਨੇ ਜਾਂ ਜੋ kabaddi ਦੇ tournament ਕਰਾਉਂਦੇ ਨੇ, cricket ਦੇ ਕਰਾਉਂਦੇ ਨੇ, ਤਾਂ ਜੋ ਬਾਈ 'ਚ ਜਿਹੜੀ ਕਲਾ ਹੈ ਉਹ ਲੋਕਾਂ ਤੱਕ ਆਵੇ, ਬਾਈ ਦਾ ਕੰਮ ਦੂਰ ਦੂਰ ਤੱਕ ਫੈਲੇ। ਵੈਸੇ ਵੀ ਰੱਬ ਦੀ ਕਿਰਪਾ ਨਾਲ ਵਧੀਆ ਕੰਮ ਚੱਲਦਾ ਬਾਈ ਦਾ, ਬਹੁਤ ਵਧੀਆ ਚੱਲਦਾ। ਤੇ ਉਮੀਦ ਹੈ ਵੀ ਤੁਸੀਂ ਇਸ video ਨੂੰ ਬਹੁਤ ਪਿਆਰ ਦਿਓਗੇ, ਜਿਹਦੇ ਨਾਲ ਬਾਈ ਰਾਜਵੰਤ ਦੇ ਕੰਮ ਵਿੱਚ ਹੋਰ ਵੀ ਵਾਧਾ ਹੋਊਗਾ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ। ਰੱਬ ਰਾਖਾ।